ਦੇਖੋ ਜੀ, ਮੈਡਮ ਦਾ ਇਲਜ਼ਾਮ ਲਾਉਣੀ ਇੱਕ ਮੈਡਮ ਦੀ ਆਦਤ ਬਣ ਗਈ। ਇਹਨਾਂ ਨੂੰ ਆਦਤ ਹੈ, ਇਹਨਾਂ ਨੇ ਇੱਕੋ ਚੀਜ਼ ਰਜੀਵ ਜੀ ਗੱਲ ਕਰਨੀ ਹੁੰਦੀ ਹੈ, ਆਪਾਂ ਇਮਾਨਦਾਰ, ਬਾਕੀ ਸਾਰੇ ਕਰਪਟ। ਇਹਨਾਂ ਨੂੰ ਪੁੱਛੋ ਕਿਹੜਾ ਕੌਂਸਲਰ, ਇੱਕ ਕੌਂਸਲਰ ਖੜਾ ਕਰਦੇ ਜਿਹੜਾ ਮੇਰੇ ਘਰ ਆ ਕੇ ਕੀ ਅਕਾਲੀ ਦਲਾਂ ਨੂੰ ਮਿਲਿਆ, ਅਕਾਲੀ ਦਲ ਨੂੰ ਮਿਲਿਆ ਹੋਵੇ। ਪੱਟ ਤੇ ਥਾਪੀ ਮਾਰ ਕੇ ਤੂੰ ਬਿਕਰਮ ਮਜੀਠੀਆ ਨੂੰ ਨਵਜੋਤ ਸਿੰਘ ਸਿੱਧੂ ਲੈ ਕੇ ਆਇਆ ਹਲਕੇ 'ਚ, ਜਦ ਆਪ ਇਹਨਾਂ ਲੋਕਾਂ ਨੇ ਕੰਮ ਹੀ ਨਹੀਂ ਕੀਤੇ ਹਲਕੇ 'ਚ। ਉਹਨੂੰ ਬਿਕਰਮ ਮਜੀਠੀਆ ਨੂੰ ਲਿਆਇਆ ਪੱਟ ਤੇ ਥਾਪੀ ਮਾਰ ਕੇ। ਬਾਅਦ 'ਚ ਤੁਹਾਡੇ ਹੀ ਪੱਤਰਕਾਰ ਹੈ ਜੀਤ ਅਖਬਾਰ ਵਾਲਿਆਂ ਦੇ ਫੰਕਸ਼ਨ ਤੇ, ਬਾਅਦ 'ਚ ਕਹਿੰਦਾ ਉੱਠ ਉੱਠ ਖੜਾ ਹੋ ਜੱਫੀ ਪਾ। ਇੱਕ ਮਿੰਟ ਨਹੀਂ ਲਾਉਂਦੇ ਟੱਬਰ ਮਾਫੀ ਮੰਗਣ ਲੱਗਿਆ। ਹਾਲੀ ਵੀ ਨਹੀਂ ਕੋਈ ਪਤਾ ਇੱਥੋਂ ਸਸਪੈਂਸ਼ਨ ਹੋਈ ਹੋਵੇ ਤੇ ਟਾਈਮ ਸਿਰ ਉਧਰ ਪ੍ਰਿਯੰਕਾ ਜੀ ਨੂੰ ਤੇ ਰਾਹੁਲ ਜੀ ਦੇ ਪੈਰਾਂ 'ਚ ਪਏ ਹੋਣ, ਕੋਈ ਪਤਾ ਨਹੀਂ। ਇਹਨਾਂ ਦੀ ਮੱਤ ਬੁੱਧੀ ਹੈ ਮੈਡਮ ਦੀ, ਇਹੋ ਜਿਹੇ ਬਿਆਨ ਦੇਣੇ ਨਹੀਂ ਚਾਹੀਦੇ ਜਿਹੜੇ ਕਿ ਉਹ ਦੇਈ ਜਾਂਦੇ ਨੇ। ਪੰਜ ਪੰਜ ਹਜ਼ਾਰ ਕਰੋੜ ਦੇ ਕੇ ਸੀਐਮ, ਪੰਜ ਪੰਜ ਸੌ ਬਾਕੀ ਪੰਜ ਕਰੋੜ ਦੇ ਕੇ ਕੌਂਸਲਰ ਦੀਆਂ ਟਿਕਟਾਂ, ਕਿਹੜਾ ਪੰਜ ਕਰੋੜ ਦੇ ਕੇ ਕੌਂਸਲਰ ਟਿਕਟਾਂ?
ਤੁਸੀਂ ਤੁਸੀਂ ਕਿੰਨੇ ਦੇ ਪੈਸੇ ਦੇ ਕੇ ਲੜੀ ਸੀਗੀ ਕੌਂਸਲਰ ਦੀ ਟਿਕਟ?
ਮੈਂ ਤੇ ਬਾਈ ਜੀ, ਮੈਂ ਤੇ ਵੇਖੋ ਮੈਂ ਤੁਹਾਡੇ ਸਾਹਮਣੇ ਖਲੋਤਾ, ਮੈਂ ਇੱਕ ਰੁਪਈਆ ਵੀ ਨਹੀਂ ਦਿੱਤਾ।
ਤੁਸੀਂ ਸਿੱਧੂ ਪਰਿਵਾਰ ਨੂੰ ਪੈਸੇ ਦਿੱਤੇ ਸੀਗੇ?
ਚਾਹੇ ਸਾਡੇ ਸਿੱਧੂ ਹਲਕੇ ਦਾ ਐਮਐਲਏ ਸੀ, ਮੈਂ ਇੱਕ ਨਹੀਂ ਦਿੱਤਾ। ਪਰ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦਾ, ਸਾਡੇ ਅਠਾਰਾਂ ਕੌਂਸਲਰ ਸੀ ਜਿਹਦੇ ਵਿੱਚੋਂ ਅੱਠ ਤੇ ਨੌ ਦੀ ਮੇਰੇ ਕੋਲ ਲਿਸਟ ਹੈ ਜਿਨ੍ਹਾਂ ਨੇ ਮੈਡਮ ਸਿੱਧੂ ਨੂੰ ਪੈਸੇ ਦੇ ਕੇ ਟਿਕਟਾਂ ਲਈਆਂ ਸੀ।
ਹੂੰ ਕਿੰਨੇ ਕਿੰਨੇ ਕੁ ਪੈਸੇ ਸੀਗੇ? ਵੀਹ ਲੱਖ ਵੀਹ ਲੱਖ ਰੁਪਏ ਜੀ।
ਮੈਂ ਦੱਸਾਂਗਾ ਵੀਹ ਲੱਖ ਹੋਵੇ, ਕਿਸੇ ਕੋ ਕੜੇ ਹੋਣ ਸੋਨੇ ਦੇ, ਮੇਰੇ ਕੋਲ ਇੱਕ ਇੱਕ ਚੀਜ਼ ਹੈ। ਜੇ ਨਾ ਮੈਡਮ ਚੁੱਪ ਹੋਈ, ਮੈਂ ਸਾਰਾ ਕੁਝ ਜ਼ਾਹਿਰ ਕਰ ਦੇਣਾ, ਕੋਈ ਲਿਹਾਜ਼ ਨਹੀਂ ਹੋਣਾ। ਜੇ ਸਾਡੀ ਪਾਰਟੀ ਖਿਲਾਫ ਬੋਲਣਾ ਬੰਦ ਨਾ ਕੀਤਾ ਤੇ ਮੈਡਮ ਦਾ ਕੋਈ ਲਿਹਾਜ਼ ਨਹੀਂ ਹੋਊਗਾ। ਸਭ ਤੋਂ ਨਜ਼ਦੀਕੀ ਮਿੱਠੂ ਮਦਾਨ ਰਿਹਾ ਇਹਨਾਂ ਦੇ, ਤੇ ਸਭ ਤੋਂ ਵੱਧ ਪੋਲ ਮਿੱਠੂ ਮਦਾਨ ਇਹਨਾਂ ਦੇ ਖੋਲ ਦੇਗਾ। ਬਾਅਦ ਚ ਇਹਨਾਂ ਨੂੰ ਪਟਿਆਲੇ ਕੀ, ਰਾਜਸਥਾਨ ਕੀ, ਬਾਅਦ ਚ ਬੰਬੇ ਪੱਕਾ ਰਹਿਣਾ ਪਊਗਾ।
ਰਾਜਾ ਵੜਿੰਗ ਨੂੰ ਲੈ ਕੇ ਇੱਕ ਬਿਆਨ ਦਿੱਤੇ ਜਾ ਰਹੇ ਨੇ,
ਯਾਨੀ ਕਿ ਤੁਸੀਂ ਵੱਡਾ ਇਲਜ਼ਾਮ ਲਾ ਰਹੇ ਹੋ ਕਿ ਸਿੱਧੂ ਮੈਡਮ ਵੀ ਕਰਪਟ ਨੇ, ਕਿਉਂਕਿ ਉਹ ਬਾਕੀਆਂ ਦੇ ਉੱਤੇ ਉਂਗਲੀਆਂ ਖੜੀਆਂ ਕਰ ਰਹੇ।
ਬਾਈ ਜੀ, ਮੈਂ ਝੂਠੇ ਇਲਜ਼ਾਮ ਨਹੀਂ ਲਾਉਂਦਾ, ਮੈਂ ਝੂਠੇ ਇਲਜ਼ਾਮ ਨਹੀਂ ਲਾਉਂਦਾ। ਮੇਰੇ ਕੋਲ ਇੱਕ ਇੱਕ ਚੀਜ਼ਾਂ ਨੇ, ਚਾਹੇ ਉਹ ਜੀਰਕਪੁਰ ਹੋਵੇ, ਚਾਹੇ ਉਹ ਖਰੜ ਹੋਵੇ, ਚਾਹੇ ਅੰਮ੍ਰਿਤਸਰ ਈਸਟ ਹੋਵੇ ਤੇ ਚਾਹੇ ਜਲੰਧਰ ਹੋਵੇ, ਮੇਰੇ ਕੋਲ ਇੱਕ ਇੱਕ ਚੀਜ਼ ਹੈ, ਵਿਦ ਪ੍ਰੂਫ ਬੰਦੇ ਦੇ ਦੂੰਗਾ।
ਇੱਥੇ ਮੀਟਿੰਗਾਂ ਹੋਈਆਂ।
ਜੇ ਮੈਡਮ ਨੇ ਇਹ ਚੁੱਪ ਨਾ ਕੀਤੀ, ਜੇ ਨਾ ਕੀਤਾ, ਕਿਉਂਕਿ ਮੈਂ ਬੜਾ ਸਤਿਕਾਰ ਕਰਦਾ ਹਾਂ, ਜਦੋਂ Congress ਪਾਰਟੀ ਦੇ ਉਲਟ ਬੋਲਣਗੇ, ਸਾਡੇ ਪ੍ਰਧਾਨ ਦੇ ਉਲਟ ਬੋਲਣਗੇ, ਸਾਡੇ ਐਲਓਪੀ ਦੇ ਉਲਟ ਬੋਲਣਗੇ, ਸਾਡੇ ਸੀਨੀਅਰ ਲੀਡਰਸ਼ਿਪ ਦੇ ਉਲਟ ਬੋਲਣਗੇ, ਤੇ ਕੋਈ ਲਿਹਾਜ਼ ਨਹੀਂ ਹੋਏਗਾ।
Rajawarring Rajawarring ਹੋਰਾਂ ਦੇ ਉੱਤੇ ਕਾਫੀ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਤੁਸੀਂ ਵੀ ਕਾਫੀ ਉਹਨਾਂ ਦੇ ਨਜ਼ਦੀਕੀ ਹੋ, ਕੀ ਕਹਿਣਾ ਚਾਹੁੰਦੇ ਹੋ ਇਦਾਂ ਦੀ ਪ੍ਰਧਾਨ ਖਿਲਾਫ ਸ਼ਬਦਾਵਲੀ, ਉਹਨਾਂ ਨੂੰ ਚੋਰ ਕਹਿਣਾ, ਸਾਰੀ ਲੀਡਰਸ਼ਿਪ ਨੂੰ ਇੰਨੇ ਕਰੋੜਾਂ ਰੁਪਏ ਦੇ ਇਲਜ਼ਾਮ ਲਾਉਣੇ, ਕਿਵੇਂ ਦੇਖ ਰਹੇ ਹੋ ਇਸ ਨੂੰ?
ਦੇਖੋ ਜੀ, ਮੈਨੂੰ ਮੈਡਮ ਇੱਕ ਚੀਜ਼ ਦੱਸ ਦੇ, ਮੈਡਮ ਨੇ ਹੁਣ ਵੀ ਤੇ Rajawarring ਕੋ ਅਠਾਰਾਂ ਚ ਨੌ ਟਿਕਟਾਂ ਲੈ ਕੇ ਆਏ ਤੇ ਨੌਆਂ ਚ ਸੱਤ ਹਾਰ ਗਈਆਂ, ਸੱਤਾਂ ਚ ਇੱਕ ਰਹਿ ਗਿਆ, ਇੱਕ ਆਪ ਚ ਭੇਜਤਾ। ਇਹ ਸਾਰੀ ਸੈਟਿੰਗ ਹੈ ਇਹਨਾਂ ਦੀ, ਬੀਜੇਪੀ ਨਾਲ ਸੈਟਿੰਗ ਹੈ।
ਬੀਜੇਪੀ ਨਾਲ ਸੈਟਿੰਗ ਹੈ, ਗੰਡੀਵਿੰਡ ਨੂੰ ਬੀਜੇਪੀ ਇਹਨਾਂ ਨੇ ਭੇਜਿਆ।
ਗੰਡੀ ਵਿੰਡ ਨੂੰ ਬੀਜੇਪੀ ਚ ਇਹਨਾਂ ਨੇ ਭੇਜਿਆ, ਇਹਨਾਂ ਨੇ ਸੈਟਿੰਗ ਕੀਤੀ। ਗੰਡੀ ਵਿੰਡ ਕੋ ਬੁਲਾਉਂਦੇ ਆ, ਮਤਲਬ ਗੰਡੀ ਵਿੰਡ, ਗੰਡੀ ਵਿੰਡ ਕੀ ਹੈ ਯਾਰ? ਪਿੰਡ ਦਾ ਮੇਰੇ ਹਿਸਾਬ ਨਾਲ ਸੱਤਰ ਵੋਟਾਂ ਨਹੀਂ ਪਈਆਂ ਜੋ ਹਾਲਾਤ ਹੈ। ਇਸ ਕਰਕੇ ਗੰਡੀ ਵਿੰਡ ਨੂੰ ਤੇ Congress ਨੇ ਟਿਕਟ ਨਹੀਂ ਦਿੱਤੀ ਤੇ ਇਹਨਾਂ ਨੂੰ ਲੱਗ ਗਿਆ ਕਿ ਤੇ ਗੰਡੀ ਵਿੰਡ ਨਾਲ ਆਪਣੀ ਬੜੀ ਸਾਂਝਗਾਂਠ ਹੈ, ਆਪਾਂ Congress ਦੇ ਨਾਲ ਆ, Congress ਪਾਰਟੀ ਜਿਹਨੂੰ ਟਿਕਟ ਦਊਗੀ ਸਾਡੇ ਲਈ ਉਹੀ ਸਭ ਕੁਝ ਹੈ।
ਇਹ ਕਿਸ ਦੇ ਇਸ਼ਾਰੇ ਤੇ ਕੰਮ ਹੋ ਰਿਹਾ ਜੀ? ਮਤਲਬ ਕਿਸ ਦਾ ਇਸ਼ਾਰਾ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਬੀਜੇਪੀ 'ਚ ਜਾਣਗੇ ਇਹ ਸਿੱਧੂ ਜੋੜਾ?
ਦੇਖੋ ਜੀ, ਮੈਂ ਤੁਹਾਨੂੰ ਕਲੀਅਰ ਦੱਸ ਦੇਣਾ, ਇਹ ਜੋ ਕਰਾਰੀ ਬੀਜੇਪੀ ਕਰਾ ਰਹੀ ਹੈ, ਇਹ ਬੀਜੇਪੀ ਚ ਸਿੱਧੂ ਜੋੜੇ ਦੀ ਜਾਣ ਦੀ ਤਿਆਰੀ ਹੈ। ਜਦੋਂ ਇਲੈਕਸ਼ਨ ਆਉਂਦੀਆਂ ਇਹ ਆਪਣਾ ਵੇਖਦੇ ਨੇ, ਸਾਨੂੰ ਮੁੱਖ ਮੰਤਰੀ ਦਾ ਕਿੰਨੇ, ਹੁਣ ਉਹਨਾਂ ਨੇ ਹੱਥ ਫੇਰਿਆ ਨਾ ਮੁੱਖ ਮੰਤਰੀ ਦਾ, ਹੁਣ ਇਹਨਾਂ ਨੂੰ ਮੁੱਖ ਮੰਤਰੀ ਯਾਦ ਆ ਗਿਆ। ਤੇ ਮੈਂ ਇਹਨਾਂ ਨੂੰ ਮੈਡਮ ਨੂੰ ਦੱਸਣਾ ਚਾਹੁੰਦਾ, ਮੈਡਮ, ਕਿਉਂਕਿ ਮੈਡਮ ਸਾਡੇ ਕੋਲ ਹੀ ਬੈਠੇ ਕਹਿੰਦੇ ਹੁੰਦੇ, ਮੇਰੀ ਆਰਐਸਐਸ ਵਾਲੇ ਨਾਲ ਗੱਲ ਹੋ ਗਈ, ਮੇਰੀ ਇਹ ਆਰਐਸਐਸ ਵਾਲੇ ਨਾਲ ਗੱਲ ਹੋ ਗਈ, ਤੇ ਮੈਡਮ ਨੂੰ ਤੇ ਮੈਂ ਬੀਜੇਪੀ ਵਾਲਿਆਂ ਨੂੰ ਤੇ ਹੱਥ ਜੋੜਦਾ ਯਾਰ ਲੈ ਜਾਓ, ਨਹੀਂ ਤੇ Rajawarring ਵਾਲੀ ਗੱਡੀ 'ਚ ਇਹਨਾਂ ਨੂੰ ਭੇਜ ਦਿੰਦੇ ਆ। ਮੈਂ ਬਾਈ ਰਾਜੇ ਨੂੰ ਵੀ ਕਹਿਣਾ, ਪ੍ਰਧਾਨ ਜੀ ਇਹਨਾਂ ਨੂੰ ਛੱਡ ਆਓ ਐਲਓਪੀ, ਇਹਨਾਂ ਨੂੰ ਆਪ ਹੀ ਡਰਾਈਵਰ ਦੇ ਕੇ ਛੱਡ ਆਓ।
ਜੇ ਨਵਜੋਤ ਕੌਰ ਸਿੱਧੂ ਫਿਰ ਇਸੇ ਤਰੀਕੇ ਦੇ ਨਾਲ ਬੋਲਦੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਵੱਲੋਂ ਕੋਈ ਜਿਹੜੀ ਤੁਸੀਂ ਦਾਅਵਾ ਕੀਤਾ ਉਹ ਪ੍ਰੂਫ ਜਿਹੜੇ ਰੱਖੇ,
ਜੇ ਮੈਡਮ ਇਸ ਤਰ੍ਹਾਂ ਹੀ ਬੋਲੇ, ਪ੍ਰੋਪਰ ਬੰਦੇ ਜ਼ਾਹਿਰ ਕਰ ਦਾਂਗਾ, ਜਿਹਦੇ ਕੋਲ ਸੋਨੇ ਦੇ ਕੜੇ ਵੀ ਲਏ ਨੇ, ਜਿਹਦੇ ਕੋਲ ਪੈਸੇ ਵੀ ਲਏ ਨੇ, ਜਿਨ੍ਹਾਂ ਕੋਲ ਟਿਕਟਾਂ ਵੀ ਲਈਆਂ, ਤੇ ਜੋ ਐਤਕੀ ਵੀ ਲਈਆਂ, ਐਤਕੀ ਵੀ ਦੋ ਤਿੰਨ ਜੇ, ਬਾਈ ਵਾਲੇ ਚ ਵੀ, ਤੇਈ ਵਾਲੇ ਚ ਵੀ, ਤੇ ਮੈਨੂੰ ਸਾਰਾ ਕੁਝ ਪਤਾ ਜੇ ਜੋ ਜੋ ਇਹ ਕਰਦੇ ਰਹੇ ਨੇ। ਤੇ ਮੇਰੇ ਕੋਲ ਬੜੀਆਂ ਪੋਲਾਂ ਜੇ, ਤੇ ਨਾ ਖਿਲਾਇਓ ਮੈਡਮ, ਹੁਣ ਮੂੰਹ ਬੰਦ ਰੱਖਿਓ, Congress ਦੇ ਖਿਲਾਫ ਨਹੀਂ ਬੋਲਣਾ।
ਤੁਹਾਡਾ ਨੂੰ ਤੁਹਾਡਾ ਅਨੁਮਾਨ ਕੀ ਹੈ ਵੀ ਇਹ ਸਿੱਧੂ ਜੋੜਾ ਹੁਣ ਅਕਾਲੀ ਦਲ 'ਚ ਜਾਏਗਾ, ਬੀਜੇਪੀ 'ਚ ਜਾਏਗਾ, ਕਿੱਥੇ ਜਾਏਗਾ? ਕਿਹਦੇ ਇਸ਼ਾਰੇ ਦੇ ਉੱਤੇ Congress ਨੂੰ ਦੋ ਫਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਾਰਟੀ ਨੂੰ ਫੱਟ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਤਾਂ ਮੈਂ ਤੁਹਾਨੂੰ ਦੱਸ ਦੇਣਾ, ਸਿੱਧੂ ਜੋੜਾ ਬੀਜੇਪੀ ਚ ਚੱਲ ਗਿਆ ਹੋਇਆ।
ਚਲ ਗਿਆ।
ਹਾਂ, ਇਹ ਤੇ ਸਿਰਫ ਇੱਕ ਗੱਲਾਂ ਹੀ ਚੱਲਣ ਡੀਆਂ, Congress ਦਾ ਨੁਕਸਾਨ ਕਰਨ ਵਾਸਤੇ ਸੀ।
ਯਾਨੀ ਕਿ Congress ਦਾ ਨੁਕਸਾਨ ਕਰਨ ਦੀ।
ਤੇ ਜਿਹੜਾ Rajawarring ਜੀ ਨੇ ਬਾਰਾਂ ਘੰਟੇ ਲਾਏ ਇਹਨਾਂ ਨੂੰ ਕੱਢਣ ਲਈਆਂ, ਸਸਪੈਂਡ ਕਰ ਲਈਆਂ, ਉਹ ਦੋ ਘੰਟੇ 'ਚ ਕੱਢ ਦੇਣਾ ਚਾਹੀਦਾ ਸੀ। ਅੱਜ ਵਰਕਰ ਵੇਖੋ ਕਿੰਨਾ ਖੁਸ਼ ਹੈ, ਉਹ ਤਦ ਖੁਸ਼ ਹੈ ਕਿਉਂਕਿ ਇਹ ਚਲ ਗਏ। ਇਹਨਾਂ ਨੇ ਹਲਕੇ 'ਚ ਮੈਨੂੰ ਇੱਕ ਚੀਜ਼ ਦੱਸ ਦੇਣ, ਹਲਕੇ 'ਚ ਕਿਸੇ ਐਸਐਚਓ ਨੂੰ ਅੱਜ ਤੱਕ ਕਦੀ ਫੋਨ ਕੀਤਾ ਵਰਕਰ ਪਿੱਛੇ? ਕਦੀ ਸੁੱਖ ਦੁੱਖ 'ਚ ਕਹਿ ਗਏ? ਕਦੀ ਸੀਪੀ ਨੂੰ ਕਿਹਾ ਹੋਵੇ ਸਾਡਾ ਵਰਕਰ ਮਰ ਰਿਹਾ? ਕਿਹੜੇ ਵਰਕਰ ਨਾਲ ਖਲੋਤੇ ਨੇ, ਮੈਨੂੰ ਉਹ ਦੱਸ ਦੇਣ। ਮੇਰੇ ਤੋਂ ਵੱਧ ਨਜ਼ਦੀਕੀ ਦੇ ਇਹਨਾਂ ਦਾ ਕੋਈ ਨਹੀਂ ਰਿਹਾ ਤੇ ਮੈਨੂੰ ਸਾਰਾ ਕੁਝ ਪਤਾ ਹੈ, ਇਹ ਕਿੰਨਾ ਕੁ ਸਿਸਟਮ ਹੈ, ਕਿੰਨਾ ਕੁ ਜੁਗਾੜ ਹੈ ਇਹਨਾਂ ਦਾ, ਮੈਨੂੰ ਈਚ ਐਂਡ ਐਵਰੀਥਿੰਗ ਪਤਾ ਹੈ। ਜੇ ਮੈਡਮ ਨਾ ਚੁੱਪ ਹੋਏ ਤੇ ਮੈਂ ਸਾਰੇ ਬੰਦੇ ਇਕੱਠੇ ਕਰ ਦੇਣੇ, ਚਾਹੇ ਮੈਡਮ ਮੈਨੂੰ ਫਿਰ ਜੀਰਕਪੁਰ ਵੀ ਜਾਣਾ ਪਵੇ, ਭਾਵੇਂ ਖਰੜ ਵਾਲਿਆਂ ਕੋਲ ਵੀ ਜਾਣਾ ਪਵੇ, ਤੇ ਤੁਹਾਡੇ ਪੁਰਾਣੇ ਪੀਏ ਵੀ ਲਿਆਉਣੇ ਪੈਣ, ਮੈਂ ਸਭ ਕੁਝ ਲੈਣੇ ਜੇ। ਇਹ ਤੁਹਾਨੂੰ ਮੈਂ ਪ੍ਰੈਸ ਰਾਹੀਂ, ਸਾਰੇ ਚੈਨਲਾਂ ਰਾਹੀਂ ਦੱਸਣਾ ਚਾਹੁੰਦਾ, ਸਾਰੇ ਤੁਹਾਡੇ ਮੈਂ ਪੁਰਾਣੇ ਪੀਏ ਪੂਏ ਸਾਰੇ ਇਕੱਠੇ ਕਰਨਾ, ਜਿਹੜੇ ਤੁਹਾਨੂੰ ਸਭ ਕੁਝ ਦੱਸ ਦੇਣਗੇ ਸਾਡੇ ਕੋਲ ਇਹ ਕਰਾਇਆ।
ਸਰਦਾਰ ਜੀ, ਕੌਂਸਲਰ ਕਾਫੀ ਦੁਖੀ ਸਰ, ਦੁਖੀ ਸੀ ਕੌਂਸਲਰ ਇਹਨਾਂ ਤੋਂ।
ਹਾਂਜੀ, ਸਾਰੇ ਕੌਂਸਲਰ ਦੁਖੀ ਸੀ, ਰੋਣ ਡੇ ਸੀ ਯਾਰ। ਹੁਣ ਵਿਚਾਰੇ ਅੱਜ ਖੁਸ਼ ਹੋ ਗਏ ਆ, ਅੱਜ ਵਿਚਾਰੇ ਰੋਟੀਆਂ ਦਹੀਂ ਨਾਲ ਖਾਣ ਡੇ, ਨਾਲ ਲੱਡੂ ਖਾਣ ਡੇ ਆ।